ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਅੱਜ ਗੱਡੀ ਦਾ ਕੰਮ ਕਰਾ ਕੇ ਲਿਆਵਾਂ ਬਾਈ। ਇੰਜੈਕਟਰਾਂ ਮਾ ਕਮੀ ਹੈ, ਫੁਹਾਰਾ ਘੱਟ ਵੱਧ ਮਾਰਾ ਨਾ, ਪਿਕਅਪ ਨਹੀਂ ਚੱਕਦੀ ਹੈ ਗੱਡੀ। ਜੇ ਰੇਸ ਦਵਾਂ ਹੌਲੀ ਹੌਲੀ ਉਠਾ, ਪਿਕਅਪ ਨਹੀਂ ਹੈ, ਮਤਲਬ ਉਸ ਤਰ੍ਹਾਂ ਉੱਠਦੀ ਨਹੀਂ ਹੈ। ਕਈ ਵਾਰ ਠੀਕ ਉੱਠ ਜਾ, ਆਪਣੇ ਆਪ ਠੀਕ ਹੋ ਜਾ ਕਈ ਵਾਰ। ਫੋਨ ਕਰਿਆ ਤਾਂ ਕੱਲ ਮਿਸਤਰੀ ਵਾ, ਕਹਿ ਰਿਹਾ ਤਾਂ ਵੀ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਆ ਜਿਓ। ਅੰਬਾਲਾ ਜਾ ਰਹੇ ਹਾਂ ਅੱਜ ਆਪਾਂ। ਲਓ ਜੀ, ਆਪਾਂ ਨੇ ਮਿਸਤਰੀ ਵਾ ਫੋਨ ਕਰ ਲਿਆ, ਮਹਾਂ ਦੱਸ ਦੀ ਉਹਨੂੰ ਵੀ ਮੈਂ ਰਸਤੇ 'ਚ ਪਹੁੰਚ ਗਏ ਆਪਾਂ। ਕਹਿੰਦਾ ਕੋਈ ਨਹੀਂ ਕੋਈ ਨਹੀਂ ਆ ਜਾਓ। ਮਿਸਤਰੀ ਗਿਆ ਵਾ ਹਲੇ ਬਾਹਰ ਬਾਹਰ ਕਿਧਰੇ, ਕਹਿੰਦਾ ਤੁਸੀਂ ਪਹੁੰਚੋ ਦੁਕਾਨ ਪਾ, ਮੈਂ ਇੰਜੈਕਟਰ ਕਹਿੰਦਾ ਦੇ ਆਇਆ ਚੇਲਿਆਂ ਨੂੰ, ਵੀ ਮੈਂ ਘੰਟੇ ਕੁ ਆ ਰਿਹਾ ਮੈਂ ਵੀ ਇਤਨਾ ਇੰਨਾ, ਤੁਸੀਂ ਆਓ ਪਹੁੰਚੋ, ਇੰਨਾ ਕੋਈ ਗੱਲ ਨਹੀਂ। ਕਹਿੰਦਾ ਇੰਨਾ ਲਾ ਕੇ ਚੈੱਕ ਕਰਕੇ ਦੇਖੂਗੇ ਕਹਿੰਦਾ। ਆਪਾਂ ਹੰਡੇਸਰਾ ਪਹੁੰਚ ਗਏ ਬਾਈ, ਉਰੇ ਤੇ ਆਪਾਂ ਨੂੰ ਪੰਦਰਾਂ ਕੁ ਮਿੰਟ ਲੱਗਣੇ ਬਸ ਜ਼ੋਰ ਲਾ ਕੇ। ਆਪਾਂ ਪਹੁੰਚ ਗਏ ਬਈ ਬਲਦੇਵ ਨਗਰ, ਚੰਡੀਗੜ੍ਹ ਹਾਈਵੇ। ਆਪਾਂ ਇੱਥੋਂ ਹੋਣਾ ਲੈਫਟ, ਇੱਧਰ ਫਾਟਕ ਬੰਦ ਹੈ ਬਾਈ, ਆਪਾਂ ਇਹ ਇੱਧਰ ਨੂੰ ਨਿਕਲ ਜਾ ਥੋੜਾ ਲਾਲੜੂ ਸਾਈਡ ਨੂੰ ਚੱਲ ਕੇ, ਇਹਦੇ ਨਾਲ ਫਾਟਕ ਖੁੱਲ ਜਾਂਗੇ। ਆਮਾ ਤੋਂ ਅੱਗੇ ਵੀ ਹੈ ਫਾਟਕ, ਪਰ ਇੱਧਰ ਨੂੰ ਮੈਨੂੰ ਨੇੜਾ ਪਵੇਗਾ ਥੋੜਾ ਆਊਂ ਵੀ। ਬ੍ਰਿਜਸਟੋਨ ਕੇ ਟਾਇਰ ਪਵਾਵਾਂਗੇ ਆਪਾਂ। ਉਰੇ ਨੂੰ ਹੈ ਇੱਕ ਦੁਕਾਨ, ਉਸ ਪਾ ਮਿਲ ਜਾ ਬਾਈ ਬ੍ਰਿਜਸਟੋਨ ਕੇ। ਇਹ ਉਹ ਹੈ ਸਾਹਮਣੇ, ਹਮ, ਇਹ ਉਹ ਹੈ ਬਾਈ, ਇਸ ਪਾ ਮਿਲ ਜਾ। ਇਹ ਦੇਖੋ ਖੁੱਲ ਗਿਆ ਫਾਟਕ ਬਾਈ। ਉਰੇ ਦੇ ਸਿੱਧਾ ਜਾ ਕੇ ਆਪਾਂ ਨੇ ਥੋੜਾ ਸਾ ਲੈਫਟ ਮੁੜ ਕੇ ਗੱਲ ਲੱਗਦੀ ਦੁਕਾਨ ਆ ਮਿਸਤਰੀ ਕੀ। ਉਹ ਖੜੀ ਹੈ ਇੱਕ ਟ੍ਰੇਨ ਪਰ, ਇੱਕ ਹੀ ਉਹ ਕਰਾਣੀ ਆਪਾਂ ਨੇ ਬਾਈ। ਦੇਖ ਡੱਗ ਡੱਗ ਸੀਗੀ ਆਵਾਜ਼ ਆਵਾ ਸਟੀਅਰਿੰਗ ਅਸੈਂਬਲੀ ਉਹਦੇ। ਇਹ ਉਹ ਆ ਗੁਰਮੁਖ ਕਾਰ ਕੇ, ਉਹ ਦੇਖੋ ਲਾਉਂਦੇ ਆ ਗੱਡੀ ਇੱਧਰ।
ਲਓ ਜੀ, ਪਹੁੰਚ ਗਏ ਆਪਾਂ ਦੁਕਾਨ 'ਤੇ। ਇੰਜੈਕਟਰਾਂ 'ਪਾ ਤੇਲ ਤੂਲ ਗੇਰ ਕੇ ਸਟਾਰਟ, ਗੱਡੀ ਸਟਾਰਟ ਕਰਕੇ ਖੜਾਈ ਵੀ ਬਾਈ, ਹਲੇ ਨਿਕਲੇ ਨਹੀਂ ਹੈ। ਕਰੇ ਵੀ ਸੌਖੇ ਨਿਕਲ ਜਾ, ਸਟਾਰਟ ਕਰਕੇ ਖੜਾ ਦੇ ਜੇ ਤੇਲ ਤੇਲ ਗੇਰ ਗਾ। ਕੱਟ ਨਹੀਂ ਹੋਏ ਹਲੇ। ਛੈਣੀ ਥੋੜੀ ਗੱਲ ਮਾਰ ਰਿਹਾ ਚੋਟਾਂ ਸੀ ਹਲੇ। ਇਹ ਦੇਖੋ, ਦੇਖਦੇ ਆ ਬਈ ਬਣੀ ਗੱਲ ਕਿ ਨਾ ਬਣੀ ਗੱਲ ਹੈ। ਅਭੀ ਚੋਟਾਂ ਹੀ ਮਾਰ ਰਿਹਾ
ਚਲੋ ਨਹੀਂ ਰਹੇ ਵੀ ਸਟਾਰਟ ਕਰਕੇ ਖੜਾ, ਸਟਾਰਟ ਕਰਕੇ ਖੜਾ ਰੱਖੀ ਆ।
ਹੈ। ਖੁੱਲੇ
ਹੋ ਜੀ, ਆਸਤਾ ਆਸਤਾ
ਲਾਇਆ ਜਗਾੜ ਫਿਰ।
ਮੇਰਾ ਲਗਾਉਣਾ ਪਿਆ।
ਠੀਕ ਆ ਠੀਕ ਆ ਠੀਕ ਆ, ਪਟ ਗਿਆ ਪਟ ਗਿਆ।
ਇੱਕ ਤੋਂ ਆ ਜਾਂਗੇ ਨਾ।
ਹੂੰ ਇਸ ਨੂੰ ਕਹਿ ਰਿਹਾ ਤਾਂ ਕੂਲਰ ਤੋਂ, ਇਸ ਨੂੰ ਕਹਿ ਰਿਹਾ ਤਾਂ ਕੂਲਰ
ਹੈ ਇਸੀ ਨੂੰ ਕਰਤੇ
ਤੂੰ ਹੀ ਘੁਲ ਰਿਹਾ ਜਦ ਕਾ।
ਨਾ, ਮੈਂ ਤਾਂ ਨਹੀਂ ਕਰਤਾ, ਮੈਂ ਨਾ ਖੋਲਤੇ ਨਹੀਂ ਕਰਦਾ ਕਰਦਾ ਤੇ ਨਹੀਂ ਕਰ
ਹਾਂ, ਇਹ ਉਹ ਹੈ ਬਾਈ ਜਗਾੜ। ਗੁਰਮੁਖ ਕਹਾਂ ਲੰਘ ਗਿਆ ਅੱਜ ਹੈ?
ਹੂੰ
ਮਿਸਤਰੀ ਉਸਤਾਦ ਥਰਾ।
ਕੰਮ ਕਿਆ ਕਰ।
ਨਏ ਵਾਲੇ ਹੋਆ ਇੰਜੈਕਟਰ ਬਈ, ਖੁੱਲੇ ਪਏ। ਇਹਨੂੰ ਕਹਾ ਇੰਜੈਕਟਰ ਨੇ ਮਾਰਾ ਅੰਦਰ ਫੁਹਾਰਾ। ਚਾਰ ਹੋਆ ਨੇ ਉਹਨਾਂ ਚਾਰਾਂ ਵਾਂ ਤੇ ਜੇ ਫੁਹਾਰਾ ਘੱਟ ਵੱਧ ਹੋਆ ਤਾਂ ਪਿਕਅਪ ਨਹੀਂ ਚੱਕਦੀ ਹੈ ਗੱਡੀ ਫਿਰ। ਇਸ ਤਰ੍ਹਾਂ ਹੀ ਕਰਾ ਦਈਏ ਨੇ ਵੀ।
हाँ हाँ भाई।
बनी टाइट करके ठुक जाएंगे ने। इस तरह थोड़ी थोड़ी चोट मारनी पड़ेगी भाई। लो भाई, ਇੰਜੈਕਟਰ ਤਾਂ ਹੋ ਗਏ ਠੀਕ ਹੈ। ਜਿਹੜੀ ਸਟੀਅਰਿੰਗ ਵਾਲੇ ਥੱਲੇ ਤੇ ਡਗ ਡੱਕ ਕੀ ਆਵਾਜ਼ ਆਇਆ ਕਰਾ ਤੀ ਨਾ ਵੀਡੀਓ ਮਾ, ਉਹ ਸਟੀਅਰਿੰਗ ਚ ਹੈ ਪ੍ਰੋਬਲਮ। ਸਟੀਅਰਿੰਗ ਲਗੇ ਆ ਖੋਲਣ, ਦੋ ਤਿੰਨ ਘੰਟੇ ਹੀ ਮ ਲੱਗੂਗੇ ਬਾਈ। ਲੱਗ ਕੇ ਖੋਲਣ ਦੇਖੋ, ਪ੍ਰੈਸ਼ਰ ਵਾਲਾ ਸਿਸਟਮ ਹੋ ਗਿਆ ਤਾਂ ਸਾਰਾ ਕੋਈ ਨਟ ਖੋਲਣਾ ਜਿਹੜੇ। ਹਾਂ, ਉਹ ਖੁੱਲਿਆ ਪਿਆ ਬਈ ਥੱਲੇ ਤੇ, ਉਹ ਖੋਲਿਆ ਸਾਰਾ ਇਸਮੇਂ ਤੇ ਕੱਢ ਗਏ ਉਹ। ਇਹ ਭਾ ਮਿਸਤਰੀ ਪਰ ਲੈ ਕੇ ਗਏ ਆ, ਦੂਆ ਖਰਾਦ ਖਰੂਦ ਵਾਲਾ ਕਰੂਗਾ ਉਸਨੂੰ। ਉਸਮਾ ਪਲੇ ਪੜ ਗਈ ਤੀ ਬਾਈ। ਦੇਖਿਆ ਹੋਣਾ ਤੁਹਾਨੂੰ ਵੀਡੀਓ ਮਾ ਨਾ ਡੱਗ ਡੱਗ ਕੀ ਆਵਾਜ਼ ਆਵਾ ਦੀ। ਜਿਸ ਤਰ੍ਹਾਂ ਨੇਹ ਵਾਲੀ ਹੋਆ ਨਾ, ਨੇਹ ਵਾਲੀ ਗੋਲੀਆਂ, ਜਿਸ ਤਰ੍ਹਾਂ ਨੇ ਵੀ ਘਸ ਜਾਂ ਨੇ ਵੀ ਬਦਲਣੀ ਪਵਾਂ ਨੇ ਤਾਂ ਠੀਕ ਆ। ਨੇ ਰਬੜਾਂ ਘਸ ਜਾਂ ਨੇਹ ਵਾਲੇ ਗੁੱਟ ਕੇ ਇਸ ਨੇ ਹੋਆ ਨੇ ਵੀ ਘਸ ਜਾਂ, ਉਹ ਵੀ ਸਾਰੀ ਨਵੀਂ ਪਵਾ ਜੇ ਨੇ ਘਸ ਜਾਂ।
ਨਹੀਂ ਤਾਂ ਆਪਾਂ ਨੇ ਸਾਲ ਹੋਏ ਪਵਾਈ ਦੀ ਨਏ ਵਾਲੀ, ਕੰਪਲੀਟ ਪੜੀ ਦੀ ਉਹ ਨਏ ਵਾਲੀ ਵੀ ਪਵਾਈ ਤੇ ਸਾਲ ਹੋ ਗਿਆ ਪਵਾਈ ਨੂੰ। ਮਾੜੀ ਮੋਟਾ ਤਾਂ ਕੰਮ ਹੁੰਦਾ ਹੀ ਰਹਾ ਬਈ, ਸਾਲ ਛੇ ਮਹੀਨੇ ਪਿੱਛੇ ਕਦੀ ਕੁਛ ਕਦੀ ਕੁਛ। ਬਾਕੀ ਇੰਜੈਕਟਰ ਬਦਲ ਗਏ ਤਾਂ ਐਨ ਹੋ ਗਈ ਬਈ, ਰੇਸ ਪਾ ਪੈਰ ਨਹੀਂ ਰੱਖਣ ਦਿੰਦੀ। ਬਹੁਤ ਵਧੀਆ ਚਲਾਈ ਹੋ ਗਈ, ਮਲਾਈ ਕੀ ਤਰ੍ਹਾਂ ਚਲਾ ਦਿੱਤਾ, ਛਾਲ ਮਾਰਾ ਤਾਂ। ਨਏ ਵਾਲੇ ਹਾਂ, ਨਏ ਵਾਲੇ ਬਦਲੇ ਦੇ ਇਹ ਇਹ ਚਾਰੇ ਬਦਲੇ ਆ ਬਾਈ। ਇਹਨਾਂ ਦਾ ਫੁਹਾਰੇ ਕੀ ਦਿੱਕਤ ਥੀ, ਫੁਹਾਰਾ ਘੱਟ ਵੱਧ ਹੋ ਰਿਹਾ ਤਾਂ ਜਾਮ ਹੋ ਰਹੇ ਤੇ ਨੇ, ਤੋ ਇਸ ਕਰਕੇ ਫਿਰ ਫੁਹਾਰਾ ਸਹੀ ਨਹੀਂ ਵੱਜਦਾ, ਪਿਕਅਪ ਨਹੀਂ ਨਾ ਗੱਡੀ ਫੇਰ ਚੱਕਦੀ, ਰੇਸ ਆਹਿਸਤਾ ਆਹਿਸਤਾ ਪਕੜਾ ਫਿਰ। ਇਹ ਤੋਂ ਰੇਸ ਪਾ ਪੈਰ ਨਹੀਂ ਰੱਖਣ ਦਿੰਦੀ, ਛਾਲ ਮਾਰਾ ਬਈ, ਐਨ ਓਕੇ ਹੋ ਗਈ। ਗੁੱਸਾ ਸਾ ਪਤਾ ਚਲਾਉਂਦੇ ਹੋਣਾ ਗੇਰੋ ਸੇ ਪੁੰਗੀ ਜਹਾ ਦੀ, ਕਦੀ ਤੀਸਰਾ ਦੇ ਦਿਆ, ਕਦੀ ਦੂਸਰਾ ਪਾ ਦਿਆ, ਦੂਸਰੇ ਤੇ ਪਹਿਲਾ ਪਾ ਦਿਆ, ਇਹੋ ਕੰਮ ਹੋਆ ਦਾ। ਕਈ ਵਾਰ ਠੀਕ ਹੋ ਜਾਂਦੀ ਆਪਣੇ ਆਪ, ਫਿਰ ਬਹੁਤ ਵਧੀਆ ਚੱਲਦੀ। ਚਲੋ ਦਿਖਾਉਂਦੇ ਹਾਂ ਤੁਹਾਨੂੰ ਅੱਗੇ। ਆ ਜਾਣ ਦੋ ਸਟੀਅਰਿੰਗ ਲੈ ਕੇ ਉਹਨੂੰ, ਘੰਟਾ ਅੱਧਾ ਘੰਟਾ ਲੱਗ ਜਾਣਾ ਉਹਦੇ ਵਿੱਚ ਵੀ, ਹਲੇ ਘੰਟਾ ਹੀ ਲੱਗ ਜਾਣਾ। ਇਹ ਦੇਖੋ ਮਿਸਤਰੀ ਨੇ ਬਈ ਉੱਪਰ ਕੈਬਨ ਸਾ ਬਣਾ ਕੇ ਕਿਆ ਸੋਹਣਾ ਰੂਮ ਬਣਾਇਆ ਵਾ। ਇਹ ਸਾਨੂੰ ਸੀੜੀਆਂ ਆ ਰਹੀਆਂ ਨੀਚੇ ਤੇ, ਇਹ ਦਰਵਾਜ਼ਾ, ਵਹੀਂ ਦਰਵਾਜ਼ਾ ਇੱਕ ਹੋਰ ਆ, ਇਹ ਪਰਲੇ ਪਾਸਾ ਵੀ ਕਮਰਾ, ਇਸਮੇਂ ਮਸ਼ੀਨਾਂ ਰੱਖੀ ਵੀ ਇੰਜੈਕਟਰ ਚੈੱਕ ਕਰਨੇ ਕੀ, ਵੀ ਫੁਹਾਰਾ ਤੇਲ ਘੱਟ ਵੱਧ ਆ ਰਿਹਾ, ਕਿਸ ਤਰ੍ਹਾਂ ਆ ਰਿਹਾ, ਉਹ ਮਸ਼ੀਨ ਐ ਰੱਖੀ ਵੀ ਬਾਈ ਨੇ। ਇਸ ਸਾਈਡ ਮਾ ਕਮਰਾ ਆਇਓ, ਬਾਕੀ ਉਹ ਬੈਠਣੇ ਨੂੰ, ਰੋਟੀ ਰੂਟੀ ਖਾਣੇ ਨੂੰ, ਆਰਾਮ ਕਰਨੇ ਨੂੰ ਦੋ ਘੜੀ ਉਸ ਤਰ੍ਹਾਂ ਬਣਾਇਆ ਵਾ। ਇੱਧਰ ਪਿੱਛੇ ਆਇਓ ਬਾਥਰੂਮ ਆ। ਇਹ ਪਿਆ ਜੀ ਸਟੀਅਰਿੰਗ ਨਵਾਂ। ਮਿਸਤਰੀ ਕਹਿੰਦਾ ਲਾਈਟ ਨਹੀਂ ਹੈ, ਕੱਲ੍ਹ ਮਿਲੇਗਾ। ਪੈਂਤੀ ਸੌ ਰੁਪਈਏ ਰਿਪੇਅਰ ਦੇ ਅਤੇ ਪਚਵੰਜਾ ਸੌ ਰੁਪਏ ਦਾ ਨਵਾਂ ਹੈ। ਮੈਂ ਕਿਹਾ ਤੂੰ ਨਵਾਂ ਹੀ ਪਾ ਯਾਰ, ਨਵਾਂ ਨਵਾਂ ਹੀ ਹੈ, ਫਿਰ ਵੀ ਰਿਪੇਅਰ ਰਿਪੇਅਰ ਹੈ। ਉਹ ਪੈਂਤੀ ਸੌ ਰਿਪੇਅਰ ਦੇ, ਬਾਕੀ ਫਿਰ ਪਿੱਛੇ ਕਿਆ ਰਹਿ ਗਿਆ, ਨਵਾਂ ਹੀ ਪਾਤਿਆ ਬਈ। ਆ ਦੇਖੋ ਬਾਕੀ ਇਹ ਡਿਸਕਾਂ ਨਵੀਆਂ ਪਉਂਗੀਆਂ, ਬ੍ਰੇਕਾਂ ਵਾਲੀਆਂ ਡਿਸਕਾਂ ਵੀ ਘਸੀ ਵੀਆਂ, ਇਹ ਵੀ ਨਵੀਆਂ ਪਾ ਦੇਣੀਆਂ ਆਪਾਂ ਨੇ। ਫਿੱਟ ਲੱਗੇ ਵੇ ਆ ਕਰਨ ਨੂੰ।
ਲਾ ਥੋੜਾ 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 ਦੇ।
ਪਾਤੀ ਡਿਸਕ ਵੀ ਨਵੇਂ ਪਾਤੀ ਘਸੀਆਂ ਵੀ ਤੀਆਂ ਡਿਸਕਾਂ। ਹੋ ਗਿਆ ਕੰਮ ਕੰਪਲੀਟ ਆਪਣਾ। ਹੁਣ ਬਣਾਉਂਦੇ ਆ ਹਿਸਾਬ ਕਿਤਾਬ, ਕਿੰਨੇ ਪੈਸੇ ਬਣੇ। ਮਿਸਤਰੀ ਨੂੰ ਕਹਿੰਦੇ ਆ ਪੈਸੇ ਬਣਾ, ਪਤਾ ਨਹੀਂ ਕਿੱਧਰ ਲੰਘ ਗਿਆ। ਸ਼ੀਸ਼ਾ ਥੱਲੇ ਉਤਾਰਿਆ ਵਾ ਪਤੰਦਰਾਂ ਨੇ ਗਰਦ ਭਰਨ ਨੂੰ ਅੰਦਰ। ਲਓ ਜੀ, ਹੋ ਗਿਆ ਆਪਣਾ ਕੰਮ ਫਾਈਨਲ। ਅੱਜ ਦਾ ਬਲੌਗ ਆਪਣਾ ਇੱਥੇ ਤੱਕੇ ਤਾਂ ਜੀ। ਮਿਲਦੇ ਹਾਂ ਆਪਾਂ ਹੁਣ ਕਿਸੇ ਅਗਲੇ ਬਲੌਗ ਵਿੱਚ। ਜਦ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।